ਪਿਆਰੇ ਬੱਚਿਓ, ਆਓ ਵਰਕਸ਼ੀਟ ਕਰਦੇ ਹਾਂ ਸੱਪ ਅਤੇ ਨਿਉਲਾ। ਸ਼ਾਮ ਦਾ ਸਮਾਂ ਸੀ। ਸੱਪ ਸ਼ਿਕਾਰ ਕਰਕੇ ਆਪਣੀ ਖੁੱਡ ਵੱਲ ਆ ਰਿਹਾ ਸੀ। ਅਚਾਨਕ ਉਸ ਨੂੰ ਕਿਸੇ ਦੇ ਆਉਣ ਦੀ ਆਵਾਜ਼ ਮਹਿਸੂਸ ਹੋਈ। ਉਦੋਂ ਹੀ ਉਸ ਦੀ ਨਜ਼ਰ ਇੱਕ ਨਿਉਲੇ 'ਤੇ ਪਈ। ਸੱਪ ਨੇ ਸੋਚਿਆ, ਮੈਂ ਇਸ ਸਮੇਂ ਬਹੁਤ ਛੋਟਾ ਹਾਂ ਅਤੇ ਨਿਉਲਾ ਪੂਰਾ ਪਲਿਆ ਹੋਇਆ ਹੈ। ਉਹ ਮੇਰਾ ਕਚੂਮਰ ਕੱਢ ਦੇਵੇਗਾ। ਇਸ ਤੋਂ ਪਹਿਲਾਂ ਕਿ ਉਹ ਮੈਨੂੰ ਦੇਖੇ, ਇੱਥੋਂ ਭੱਜ ਜਾਣਾ ਚਾਹੀਦਾ ਹੈ। ਸੱਪ ਇੱਕ ਦਰੱਖਤ ਦੇ ਪਿੱਛੇ ਲੁਕ ਗਿਆ, ਪਰ ਨਿਉਲੇ ਨੇ ਉਸ ਨੂੰ ਦੇਖ ਲਿਆ। ਹੁਣ ਸੱਪ ਅੱਗੇ-ਅੱਗੇ ਅਤੇ ਨਿਉਲਾ ਪਿੱਛੇ-ਪਿੱਛੇ। ਸੱਪ ਝਾੜੀਆਂ 'ਚ ਵੜ ਗਿਆ, ਪਰ ਨਿਉਲੇ ਨੇ ਪਿੱਛਾ ਨਹੀਂ ਛੱਡਿਆ। ਉਹ ਉੱਥੇ ਹੀ ਰੁਕ ਗਿਆ। ਜਦੋਂ ਸੱਪ ਬਾਹਰ ਨਿਕਲਿਆ ਤਾਂ ਨਿਉਲਾ ਫਿਰ ਤੋਂ ਉਸ ਦੇ ਪਿੱਛੇ ਲੱਗ ਗਿਆ। ਇਸ ਤਰ੍ਹਾਂ ਕਾਫ਼ੀ ਦੇਰ ਤੱਕ ਚੱਲਦਾ ਰਿਹਾ। ਇਸ ਭੱਜ ਨੱਠ ਵਿੱਚ ਦੋਵੇਂ ਥੱਕ ਗਏ। ਸੱਪ ਕੁੰਡਲੀ ਮਾਰ ਕੇ ਸੌਂ ਗਿਆ। ਨਿਉਲਾ ਵੀ ਉੱਥੇ ਪਸਰ ਗਿਆ। ਥੋੜ੍ਹੇ ਚਿਰ ਪਿੱਛੋਂ ਸੱਪ ਬੋਲਿਆ, "ਭਾਈ, ਜੇ ਤੂੰ ਇਸੇ ਤਰ੍ਹਾਂ ਮੇਰਾ ਪਿੱਛਾ ਕਰਦਾ ਰਿਹਾ ਤਾਂ ਸੁੱਕ ਕੇ ਡੱਕਾ ਬਣ ਜਾਏਂਗਾ। ਪਿਛਲੀਆਂ ਗੱਲਾਂ ਨੂੰ ਭੁੱਲ ਕੇ ਦੋਸਤੀ ਲਈ ਹੱਥ ਵਧਾ।" ਆਓ ਅਭਿਆਸ ਕਰਦੇ ਹਾਂ। ਨੰਬਰ 1, ਸੱਪ ਝਾੜੀਆਂ ਵਿੱਚ ਕਿਉਂ ਲੁਕ ਗਿਆ ਸੀ? ਸੱਪ ਨਿਉਲੇ ਤੋਂ ਜਾਨ ਬਚਾਉਣ ਲਈ ਝਾੜੀਆਂ ਵਿੱਚ ਲੁਕ ਗਿਆ ਸੀ। ਨੰਬਰ 2, ਸੱਪ ਕੁੰਡਲੀ ਮਾਰ ਕੇ ਕਿਉਂ ਬੈਠ ਗਿਆ ਸੀ? ਕਿਉਂਕਿ ਉਹ ਭੱਜ ਨੱਠ ਕਰਕੇ ਥੱਕ ਗਿਆ ਸੀ। ਨੰਬਰ 3, ਸਹੀ ਧੁਨੀ ਚੁਣ ਕੇ ਖਾਲੀ ਥਾਂ ਭਰੋ। ਕ ਚੂ ਮ ਰ, ਕਚੂਮਰ। ਆ ਊ ਣ, ਆਉਣ। ਡ ਕਾ, ਡੱਕਾ। ਛ ਡੇ ਆ, ਛੱਡਿਆ। ਸੂਚੀ ਨੂੰ ਦੇਖੋ ਅਤੇ ਸ਼ਬਦ ਬਣਾਓ। ਸੱਪ, ਪਤੰਗ, ਗਮਲਾ, ਰਾਤ, ਤੰਗ, ਬਰਾਤ, ਬਤਖ, ਕੀਮਤ। ਨੰਬਰ 5, ਨਿਉਲੇ ਦਾ ਚਿੱਤਰ ਬਣਾ ਕੇ ਰੰਗ ਭਰੋ ਅਤੇ ਉਸ ਦੇ ਬਾਰੇ ਖਾਸ ਗੱਲਾਂ ਲਿਖੋ। ਨਿਉਲਾ ਇੱਕ ਮਾਸਾਹਾਰੀ ਜਾਨਵਰ ਹੈ। ਇਹ ਛੋਟੇ ਜੀਵਾਂ ਅਤੇ ਸੱਪ ਦਾ ਸ਼ਿਕਾਰ ਕਰਦਾ ਹੈ। ਇਹ ਗਰਮ ਇਲਾਕਿਆਂ ਵਿੱਚ, ਜਿਵੇਂ ਪੰਜਾਬ ਵਿੱਚ ਮਿਲਦਾ ਹੈ। ਇਹ ਬਹੁਤ ਹੀ ਚੁਸਤ ਤੇ ਫੁਰਤੀਲਾ ਜੀਵ ਹੈ।
ਇਹ ਖੁੱਡ ਬਣਾ ਕੇ ਰਹਿੰਦਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।